ਯਾਰ ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦੀ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਜੀ, ਅੱਜ ਭਾਪੇ ਦੇ ਇੱਧਰਲੇ ਸੈਟਅਪ ਤੇ ਆਏ ਸੀਗੇ। ਹੋਰ ਜੀ ਕਿਵੇਂ, ਠੀਕ ਠਾਕ?
ਦਰਸ਼ਨ ਪਾਉਣੇ ਕਬੂਤਰਾਂ ਦੇ,
ਹਾਂ, ਇੱਧਰ ਦੀਪਾ ਬਾਈ, ਇੱਧਰ ਨੋਨਾ ਬਾਈ। ਖੋਲ ਵੀ ਲੋਕ kabootar ਤੁਹਾਨੂੰ ਦਿਖਾਉਨੇ ਆ।
ਦਰਸ਼ਨ ਪਾਉਣੇ ਕਬੂਤਰਾਂ ਦੇ।
ਦੇਖੀ ਦੇਖੀ, ਲੈ ਬੱਚੇ ਇੱਥੇ ਉਹ ਵੇਲੇ ਨੰਨੇ ਕਿੱਡੇ ਕਿੱਡੇ ਹੋਏ ਵੇ ਆ।
ਡੱਬਾ ਬਘਿਆੜ ਵਾਲੇ ਡੱਬਿਆਂ ਦਾ ਜੋੜਾ ਹੀ ਲੱਗਦਾ।
ਆਹ
ਹਾਂ ਕਿ ਨਹੀਂ?
ਪੂਰੀ ਇੱਕ ਆ ਬੈਠੀ ਆ ਇੱਧਰ।
ਆਹ ਤਾਂ ਹੈਗੀ ਪੁਰਾਣੀ ਬਾਈ।
ਲੈ ਉਹ ਨਹੀਂ ਯਾਰ,
ਉਹ
ਨੌ ਕੱਟਣ ਲੱਗੇ ਇਹਨਾਂ ਦੇ, ਬਾਹਲੇ ਵੱਡੇ ਆ।
ਲਿਆ ਕੱਟ
ਇਹ ਇੱਕ ਆ ਰਿਹਾ ਬੱਚਾ ਚੂਚਾ ਜਿਹਾ
ਆ ਵੇ
ਇੱਕ, ਤੇ ਇੱਕ ਹੋਰ ਆ, ਉਹ ਇਹਦਾ ਭਰਾ ਹੀ ਹੋਣਾ। ਉਹ ਰੱਤੇ ਜਿਹੇ ਦੋਨੇ ਭਰਾ, ਇੱਕ ਆ ਰਿਹਾ, ਇੱਕ ਉਹ ਚਾ ਪੂਰੀ।
ਨਾਪਾ
ਇਹ ਠਹਿਰ, ਕੱਚੀ ਨਾ ਵੱਢੀ ਜਾਵੇ। ਉਹ ਠਹਿਰ ਠਹਿਰ।
ਲੈ ਨੋ ਖੱਟਰੀ ਆਪੇ ਹੀ ਫਿਰਦੇ, ਪਾਪਾ ਕਹਿੰਦਾ ਠਹਿਰ।
ਉਹ ਲੌਂਦਰ ਵੜਦੇ ਪਏ, ਬਾਹਲੀ ਵੱਡੀ ਹੋ ਗਈ ਸੀ।
ਉਰੇ ਫੜ ਯਾਰ, ਮੈਂ ਤੈਨੂੰ ਵੱਢ ਕੇ ਆਉਣਾ।
ਧੁੱਪ ਤੋਂ ਫੜੀ ਯਾਰ ਪਾਪਾ ਤੋਂ। ਉਹ ਯਾਰ ਆ ਨਾ ਨਾ ਨਹੀਂ ਵੱਢੀ ਜਾਂਦੀ, ਕੱਚੀ ਨਾ ਵੱਢੀ ਜਾਵੇ।
ਉਹ ਵੇਖੇ ਧਿਆਨ ਨਾਲ, ਧਿਆਨ,
ਹੋਰ ਵੱਢ ਦੇ।
ਥੋੜੀ ਜਿਹੀ ਹੋਰ ਕੱਟ ਦੋ।
ਹੂੰ
ਸਾਜੀ
ਚੱਕੋ ਜੀ ਲੌਂਦਰ ਬਾਹਲੀ ਵੱਡੀ।
ਯਾ ਵੀ ਵੱਢ,
ਇਹਦੇ ਕਾਲੇ ਚੀਨੇ ਜਿਹੇ ਵੀ ਕੱਟਦੀਆਂ।
ਬੋਕੇ
ਆ ਵੀ ਵੱਢ।
ਓਕੇ ਓਕੇ, ਸੈੱਟ।
ਬਾਈ ਇੱਧਰ ਤਾਂ ਕੋਈ ਹੈ ਨਹੀਂ, ਲੈ ਇਹਨੂੰ ਛੱਡ ਦਈਏ ਹਨਾ।
ਉਧਰ ਛੱਡ ਦੇ ਉਸ ਕੁੜੇ ਚ।
ਉਹਦਾ ਮੈਨੂੰ ਲੱਗਦਾ ਸੁੱਜੀ ਪਈ ਨੂੰ ਅੰਦਰ ਹਨਾ।
ਨੰਦਰ ਨਾ ਸੁੱਜੀ ਆ।
ਹੋਰ
ਆ ਖੋਲੀ ਤੀਰਥ ਦਾ ਕੋਈ।
ਆ ਹੈਗੇ ਕਾਲੇ ਬਘਿਆੜਾਂ ਦੇ ਆ ਲਾਈ ਹੋਈ ਨਾ ਫੋਟੋ ਉੱਤੇ
ਕਾਲੇ ਬਘਿਆੜ ਵਾਲੇ
ਹਾਂ,
ਕਾਲੇ ਬਘਿਆੜਾਂ ਬਹੁਤ।
ਦਾਣੇ ਆਪਾਂ ਸੱਟ ਹੀ ਚੱਲੀ
ਹੋਰ ਹੋਰ ਹੋਰ
ਨਵੇੜ ਪਰੇ ਆ। ਇੱਧਰ ਵੀ ਆ ਬੱਚੇ ਦਾ।
ਆਂਡਾ ਰੁੜਿਆ ਹੋਇਆ ਤਿੰਨ ਧਰੇ ਉਹਨੇ ਆਂਡੇ।
ਦੂਸਰਾ
ਕੀ
ਆਹ ਬਾਹਰ ਚ ਹੀ ਕੱਢੀ ਬੈਠੇ, ਕਿਹੜੇ ਦੇ ਆ ਇਹ?
ਇਹ ਵੀ ਇਹਨੂੰ ਦੇਣੇ ਪੈਣੇ ਜਦੋਂ।
ਹਾਂ, ਉਹ ਇੱਕ ਬੱਚਾ ਲੈ।
ਹਾਂ,
ਹਾਂਜੀ, ਆਹ ਦੇਖ ਇੱਧਰ ਦੋ ਬੱਚੇ ਇੱਥੇ ਨਾ ਭੇੜੀ। ਆਹ ਦੇਖ ਨਾ ਬੱਚਾ, ਆਹ ਦੇਖ ਇੱਧਰ ਬੱਚਾ।
ਹੈ
ਮੌਜ ਫਿਰ
ਹਾਂ,
ਇਹਨੂੰ ਲਾਉਣਾ
ਇਹ ਤੁਹਾਨੂੰ ਫੜ ਕੇ ਦਿਖਾਉਣੇ ਆ, ਖੜ ਜਾਓ।
ਉਹ ਨਾ ਨਿਕਲ ਜਾਣ ਭੈਣ ਚੋ, ਚੰਟ ਬਹੁਤ
ਆਹੋ, ਮਾੜਾ ਜਿਹਾ ਧਿਆਨ ਨਾਲ। ਖੋਲ ਦੋ, ਖੋਲ ਦੋ, ਖੋਲ ਦੋ, ਦਿਖਾਈ ਮਾੜਾ ਜਿਹਾ। ਆ ਨੌਕਰ ਨਹੀਂ, ਇਹਨੂੰ ਤੀਰਥ ਨੂੰ ਫੜਾ ਦੇ। ਸ਼ਾਖ ਆ ਹਨਾ।
ਸਾਹ ਕਿਵੇਂ ਮੌਜ ਫਿਰ।
ਹਾਂ, ਪੈਰਾਂ ਦੇ ਪਜਾਮੀ ਮੌਜ ਆ।
ਲਾ ਕੇ ਮੜਾ ਇਹਦੇ ਉਹਨੂੰ ਕਰ
ਆਹ ਦੇਖੋ
ਹੋਰ ਕਿਹੜਾ ਡੱਬੀ।
ਸ਼ਾਖ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬੱਚਾ ਕਿੱਦਾਂ ਦਾ ਲੱਗਿਆ। ਸਫੇਦ ਆ, ਚਿੱਟਾ, ਆਹੋ ਪੂਰਾ ਇਹ ਪਜਾਮੀ ਮੌਜ ਆ।
ਉਹ ਵੀ ਖੜਾ ਵਾ ਰਤਾ ਆ ਉਹ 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 ਪੂਰਾ ਉਹਦੇ ਭੈਣ
ਉਹ ਦਰਵਾਜ਼ਾ ਲਾਓ।
ਉਹ ਵੀ ਮੌਜ।
ਭਰਾ ਹੀ ਆ ਲੱਗਦਾ ਦੋਨੇ।
ਹਾਂ।
ਬਾਕੀ ਇੱਕ ਬੱਚਾ ਉਹ ਆ ਲਾਲ ਚੀਨਾ ਜਿਹਾ, ਇੱਕ ਉਹ ਆ ਚੀਨਾ ਜਿਹਾ ਕੁੰਡੇ ਤੇ ਬੈਠਾ, ਦੋ ਉਹ ਮਗਰ ਰੱਤੇ ਜੇ।
ਇਹ ਰੱਖਿਆ ਨਸਲ ਲਈ।
ਬਾਕੀ ਇੱਥੇ ਕੀ ਇਹਦੇ ਕੋਲੇ ਆਂਡੇ ਕੇ ਬੱਚੇ ਆ, ਬੱਚੇ ਆ ਦੋ।
ਤੈਨੂੰ ਇਹ ਨਸਲ ਲਈ ਹੈ।
ਓਕੇ ਹੈਂ, ਸ਼ਾਇਦ ਲੱਗਦਾ ਤਾਂ ਹੀ।
ਲੈ ਵੀ ਇੱਕ ਹੋਰ, ਇੱਕ ਹੋਰ ਆ ਗਈ ਸਪੇਰੀ।
ਉਹ ਆਉਂਦੇ ਆ ਮੈਨੂੰ ਲੱਗਦਾ ਬੱਚੇ।
ਇਧਰ ਜੇ ਧੁੱਪੇ ਹੋ ਕੇ ਦਿਖਾਈ ਮਾੜਾ ਜਿਹਾ।
ਦੇਖ ਭਰਾਵੇ, ਆ ਸਪੇਰੀ,
ਇਹ ਚਿੱਟੀਆਂ ਦਾ ਬਣੂਗਾ ਪੂਰਾ। ਹਾਂ, ਆਹ ਕੀ ਆ?
ਪਾਪੇ ਦੀ ਸਪੇਰੀ
ਡੈਣ ਰੰਗ ਦੇਖ।
ਆ ਇਹ ਡੱਬਿਆਂ ਚੋਂ ਸ਼ਾਹ ਕੇ
ਹਾਂ, ਪੂਰਾ ਇਹ ਬਾਹਲਾ ਗਾਡਰ ਨਾ, ਪਜਾਮੀ ਮੌਜ ਉਹਦੀ।
ਪੂਰੇ ਦੇ।
ਬਰੜਾ ਇਹ।
ਬਰੜਾ
ਹਾਂ, ਚਿੱਟੀ ਕਾਲੀ ਦਾ
ਲਾ ਦੇ ਇਹਦੇ ਪੈਰਾਂ ਤੋਂ।
ਟੀਰ ਜਾ ਮਾਰਦਾ।
ਇਹਦੇ ਨਾਲ ਦੀ ਲੱਗਦੀ।
ਇੱਕ ਤਾਂ ਜਿਹੜਾ ਨਿੱਕਾ ਇੰਨਾ ਦਾ ਵਾ
ਆ ਕਿੱਧਰ ਤਾੜਨੇ ਆ? ਆਹ ਦੱਸ।
ਐ ਜੋੜੇ ਹੈ ਉਹਦਾ ਵੀ
ਇਹ ਆ ਲਾਉਣੇ ਆ, ਆ ਲਾਉਣੇ ਆ ਤੇ
ਲੈ ਵੀਡੀਓ 'ਚ ਦਿਖਾ ਦੇ,
ਤੇਰਾ ਲਾਈਆਂ ਨਹੀਂ ਮੈਂ ਇੱਥੇ
ਲਾ ਤੇ ਲਾ ਤੇ ਆ ਕੱਢ ਦਾ ਤਾੜ ਕੇ ਆ।
ਵੀਡੀਓ 'ਚ ਦਿਖਾ ਦੇ।
ਹੂੰ ਉਧਰ ਛੱਡ ਦੇ।
ਹੈਲੋ, ਉਹ ਵੀਡੀਓ 'ਚ ਦਿਖਾ ਦੇ, ਫਿਰ ਖੋਲ ਕੇ ਵੇਖ ਲਿਆ ਕਰੂ ਵੀਡੀਓ। ਇਹ ਵੀਡੀਓ 'ਚ ਦਿਖਾ ਦੇ।
ਹੂੰ
ਇਹਦੀਆਂ ਨੌਂਦਰਾਂ ਕੱਟਣੀਆਂ।
ਹਾਂ, ਖੱਟੀਆਂ ਖਾਲੀ ਪੂਰੀ ਦਾ ਜਿਹੜਾ ਹੁਣ ਦਿੱਤਾ ਆਪਾਂ ਨੂੰ ਇਧਰੋਂ ਨਿੱਕਾ ਜਿਹੜਾ।
ਚਿੱਟ ਉਧਰ ਤਾਂ ਸੀਗਾ
ਆਹੋ।
ਤੇ ਆਹ ਇਹਦੇ ਨਾਲ ਲੱਗਿਆ ਵਾ।
ਹੂੰ ਲੱਕਾ
ਐਂ ਕਰਨ ਵਾਲਾ, ਐਂ ਕਰਨ ਵਾਲਾ ਹੋਇਆ ਨਾ ਫੇਰ
ਹਾਂ
ਇਹਦਾ ਹੀ ਛੱਡਿਆ ਸੀ ਉਦੋਂ ਉੱਥੇ ਟਾਪੂ ਵਾਲੇ।
ਪਰਾਂ ਕੇ ਇਹ ਨਸਲ ਬਹੁਤ ਪੁਰਾਣੀ ਆ ਨਾ ਤੇਰੇ ਕੋਲੇ।
ਹੂੰ
ਦਾ ਉੱਤੋਂ ਹੀ ਬੜਾ ਦਾ ਥੱਲੇ ਆਉਂਦਾ ਨਾ ਹੀ।
ਇਹ ਤੇ ਡੱਬੀ ਜੀ ਛੱਡੀ ਸੀ ਉਹਨੇ, ਕਹਿੰਦਾ ਮੇਰੀ ਅੱਠ ਵਜੇ ਡਿੱਗੀ।
ਹਾਂ।
ਮੈਂ ਕਿਹਾ ਅੱਠ ਵਜੇ ਨਾ ਡਿੱਗੀ ਸੀ, ਬਤਾਉਂ ਡਿੱਗੀ ਸੀ ਗੋਰੀ ਆ।
ਕੌਣ ਕਰਦਾ ਗੋਰੀ?
ਨਾ
ਉਹ
ਪਾਪਾ,
ਮੋਟਰਸਾਈਕਲ ਵਾਲੀ ਬਾਜੀ ਤੇ।
ਨਹੀਂ ਨਹੀਂ, ਪਿਛਲੇ
ਉਹ ਮੌਜੇ ਜੇ ਕਿਹਦੇ ਆ?
ਸਾਫੂ ਵਾਲੇ ਜਦੋਂ ਤੂੰ ਵੀ ਛੱਡਿਆ ਸੀਗਾ।
ਪਿਛਲੇ ਵਾਰ ਤੇ ਪਿਛਲੀ ਵਾਰ ਇਹਨੇ ਨਹੀਂ ਛੱਡਿਆ ਸੀ।
ਹੈਂ ਪਾਪਾ, ਪਾਪਾ
ਨਹੀਂ, ਸੱਤ ਵਾਲੇ ਨੇ ਆਪਾਂ ਛੱਡਿਆ।
ਹੂੰ
ਉਹ ਮੌਜੇ ਜੇ ਕਿਹਦੇ ਆ? ਭੂਰਾ ਮੌਜਾ ਤੇ ਚਿੱਟਾ ਮੌਜਾ
ਕਿਹੜਾ ਇਹ? ਉਹ ਜਿਹੜਾ ਕਬੂਤਰ ਗਵਾਚ ਗਿਆ ਸੀ।
ਉਹਦੇ ਆ।
ਹੂੰ ਅੱਛਾ, ਇਹ ਰੱਖ ਲਈ ਬਸ ਦੋਨੇ।
ਆਹ ਕੱਟ ਨੌਂਦਰਾਂ। ਉਹ ਕਿੱਧਰ ਗਈ
ਨਾ ਕੱਟੋ
ਉਹ ਨੰਬਰ ਤਾਂ ਕੱਟ।
ਨਹੁੰ ਕੱਟਣੇ?
ਐਨੇ ਰੱਤੀ ਨੇ ਨਹੀਂ ਕੱਢੇ ਆ ਪੂਛ ਵਾਲੀ ਨੇ?
ਕਿਹੜੀ ਨੇ? ਇਹਦਾ ਉਹ ਹੈਗਾ ਅੱਖ
ਇੱਥੋਂ ਤੱਕ ਕੱਟ ਦਿਆ ਵੇ।
ਉਧਰ ਆ।
ਹੈ ਬਈ, ਇੱਧਰ ਹੀ ਆ।
ਕਿਹੋ ਜਿਹਾ?
ਲਾਲ ਚੀਨਾ ਜਿਹਾ
ਲਾਲ ਚੀਨਾ ਇੱਕ ਤਾਂ ਖੂੰਜੇ 'ਚ ਬੈਠਾ।
ਉਹੀ ਆ।
ਚੀ ਬਾਬਾ ਇਹਦੀ ਗਾਂ।
ਆਹ ਮਾੜਾ ਜਿਹਾ ਕੱਟ ਦੇ।
ਅੱਛਾ, ਔਰ ਰੱਤੀ ਬੋਰਡ ਦੀ ਹੁੰਦੀ ਭਾਪੇ ਕੋਲੇ। ਇਹ ਬੰਦ ਕਰ ਲਈ ਹੁਣ।
ਲਾ ਦੇ।
ਆਵੇ ਲਾਲ ਜੀ ਪੂਛ ਦੀ, ਇਹਦਾ ਬੱਚਾ ਹੋ ਰਿਹਾ ਲਾਲ ਚੀਨਾ।
ਵਿੰਗੀ ਵਿੰਗ ਜਿੱਥੋਂ ਤਾਈਂ ਵਿੰਗੀ ਜਿਹੀ ਉੱਥੋਂ
ਤੇ ਆਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਪਜਾਮੀ ਮੌਜੇ ਆ ਰਿਹਾ ਇੱਕ ਚਿੱਟਾ ਮਗਰ ਦੇ ਪੂਰਾ ਭਰਾ ਹੀ ਹੈ ਦੋਨੇ ਲੱਗਦਾ।
ਚੱਕਦੇ ਚੱਕਦੇ ਸੀ ਇੱਥੋਂ। ਹਾਂ, ਆ ਗਿਆ ਵੀ ਆ।
ਹਾਂ, ਆਵੇ ਆ ਗਿਆ, ਤਾਂ ਹੀ ਉਹਦੇ ਮਗਰ ਹੀ ਜਾਂਦਾ।
ਆਹ ਲਾ ਤੀਰਥ ਯਾਰ, ਆਹ ਲਾ ਡੰਗੀਆਂ
ਇਹ ਲਾ ਉਹ ਪਾਸੇ ਦਾ ਵੀ ਆਸਤਾ ਰੱਖਿਆ।
ਇਹ ਤੁਹਾਨੂੰ ਇੱਕ ਵਾਰੀ ਦੁਬਾਰਾ ਦਿਖਾਉਂਦੇ ਆ, ਘੈਂਟ ਹੀ ਆ ਪੂਰੇ।
ਕੀ
ਬਾਕੀ ਆ ਦੇਖ ਲਓ ਵੱਡੇ kabootar, ਲੈਂਟਰ ਪਾਇਆ ਹੋਇਆ।
ਲਾ ਲਾ।
ਬਸ ਓਕੇ।
ਆਹ ਤਾਂ
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ kabootar ਭਾਪੇ ਦੇ ਕਿੱਦਾਂ ਲੱਗੇ।
ਵਾਢਾ ਵੀ ਨੰਬਰ
ਬੱਚੇ ਬੱਚਿਆਂ ਦੇ ਤੁਹਾਨੂੰ ਪ੍ਰੋਸੈਸਿੰਗ ਦਿਖਾ ਦਈ ਆ।
ਆਹੋ, ਛੱਡਣਾ ਵੀ ਭੈਣ ਚੋ ਫੜਿਆ ਨਹੀਂ ਜਾਣਾ।
ਨਹੀਂ ਛੱਡ ਦੇ।
ਉਹ ਦੇਖ ਲਓ, ਤਿੰਨ ਚਾਰ ਉੱਧਰ ਆ ਬੱਚੇ, ਇੱਕ ਆ ਰਿਹਾ, ਦੋ ਆਹ ਵਾ, ਤੇ ਤਿੰਨ ਚਾਰ ਚਾਰ
ਚੀਨਾ ਨੇ ਚੀਨਾ
ਇਹ ਇਹਦਾ ਭਰਾ ਰਾਮੂ ਵਾਲੇ ਚ ਇਹਦਾ।
ਪੰਜ ਉੱਧਰਲੇ ਖੁੱਡੇ 'ਚ ਐਂਡ ਵਾਲੇ 'ਚ, ਤੇ ਚਾਰ ਪੰਜ ਨਾਲ ਦੇ 'ਚ, ਯਾਨੀ ਦੇ ਹੈਗੇ ਆ ਪੰਦਰਾਂ ਸੋਲਾਂ ਬੱਚੇ ਇੱਧਰ ਇੱਧਰ ਤੇ ਪੰਦਰਾਂ ਸੋਲਾਂ ਉੱਧਰ ਆ।
ਹੈ ਨੀਲੇ ਇਹਨਾਂ ਦੀ ਸੀ ਉਦੋਂ।
ਲਾਲ ਸਰੀ ਬਹਿ ਜਾ।
ਆਹੋ।
ਇੱਕ ਕੰਡਾ ਲੱਗਦਾ ਪਲਿਆ ਹੋਇਆ ਨਾਲ।
ਹੂੰ।
ਦੋ ਆ ਨਿੱਕੇ ਜਿਹੇ ਕੱਢੇ ਵੇ ਬੌਣੇ ਜਿਹੇ, ਦੋ ਆਂਡੇ ਧਰੇ ਵੇ, ਇੱਕ ਉਹ ਧਰੀ ਬੈਠੀ ਚੀਨੀ ਜੀ।
ਕਰਦੇ ਵਧਣੀਆਂ ਹੀ ਇਹ ਭੈਣ ਦੇਣੀ, ਐਵੇਂ ਕਹਿਣਾ ਲਾ ਦੇ ਕੋਈ।
ਇਹਨਾਂ ਗਾਂ ਗੁਲਾਬੀ ਨਹੀਂ ਆ ਜਾਂਦੀਆਂ ਨਾ ਮੁੜ ਕੇ।
ਆਹ ਕਿਹੜੀਆਂ? ਨਹੀਂ ਨਹੀਂ, ਗੁਲਾਬੀ ਨਹੀਂ, ਚਿੱਟੀਆਂ ਚਿੱਟੀਆਂ ਵੜ ਤੂੰ ਕਰਾਂ।
ਨਿਬੜਿਆ ਨਹੀਂ ਕੰਮ ਹਜੇ?
ਖੁਰ ਤਾਂ ਬਣਾ ਲਈਏ, ਖੁਰ ਬਣਾਉਣ ਲੱਗੇ ਬਾਈ ਓਏ।
ਹਾਂ, ਜਿਨ੍ਹਾਂ ਦੇ ਬਾਹਲੇ ਵੱਡੀਆਂ ਲਾਉਂਦਰਾ ਉਹ ਕੱਟਦੇ ਆ ਥੋੜ੍ਹੀ ਥੋੜ੍ਹੀ, ਕਿਉਂਕਿ ਕਬੂਤਰ ਯਾਰ ਬਾਹਲੇ ਪੁਰਾਣੇ ਆ, ਗੌਰ ਇੰਨੀ ਹੁੰਦੀ ਨਹੀਂ। ਹੂੰ, ਚੱਲ ਕੋਈ ਨੀ। ਬਾਕੀ ਇੱਧਰ ਤਾਂ ਆਏ ਸੀ ਕੁਛ ਅੱਜ ਨਾ, ਚਾਰ ਪੰਜ ਬੱਚੇ ਤੀਰਥ ਨੂੰ ਦਿੱਤੇ ਆ ਭਾਪੇ ਨੇ। ਬੱਚੇ ਬਈ ਐਂਡ ਆ ਸਾਰੇ ਐਕਟਿਵ ਨਾ?
ਬੱਚੇ ਆਏ।
ਆਹੋ, ਕਦੇ ਐਵੇਂ ਕੋਈ ਵਾਧੇ ਘਾਟੇ ਤਾਂ ਨਹੀਂ।
ਬੰਦੇ ਨਹੀਂ, ਬੰਦੇ ਨਹੀਂ ਐਕਟਿਵ, ਉਹ ਬੰਦੇ ਨਹੀਂ ਐਕਟਿਵ।
ਸਿੱਧੇ ਸਿੱਧੇ ਦਾਣੇ ਬਹੁਤ ਪਏ, ਸਰੋਂ ਹੀ ਭਾਲਦੇ ਹੁਣ ਤਾਂ ਸਰੋਂ ਲਈ।
ਅ- ਅੱਧਾ ਕਿਲੋ ਪਾ ਦੇ।
ਮੈਂ ਜਾਂਦਾ ਭਰਾ, ਮੈਂ ਨਹਾਵਾਂ ਯਾਰ।
ਬਈ ਆ ਚੱਲਦੇ ਆ।
ਨਹਾ ਲਈਏ, ਮੈਂ ਜਾਣਾ ਅੱਜ।
ਅੱਧਾ ਕਿਲੋ
ਕਿੱਧਰ ਗਿਆ ਪਾਪਾ? ਹੈਲੋ, ਆਲਾ
ਛੱਡ ਦੇ।
ਪਾ ਦੇ ਉੱਧਰ।
ਪੌਣਾ ਗਲਾਸ ਪਾਉਣ ਲੱਗਿਆ
ਉੱਥੇ ਹੀ ਪਾਉਣਾ ਤਾਂ ਮੈਂ ਚਿੱਟਿਆ ਹੋਣਾ ਓਏ।
ਇੱਕੋ ਜਿਹੇ ਕੱਢੇ ਆਣਾ ਉਹ ਬੱਚੇ।
ਹੈ।
ਮੈਂ ਕਿਹਾ ਇੱਕੋ ਜਿਹੇ ਕੱਢੇ ਉਹ ਦੋਨੇ ਬੱਚੇ ਉਹ। ਮੈਂ ਨਹੀਂ ਲਾਓ ਪਟੋਲੇ।
ਇਹਦਾ ਕੰਮ ਹੋਇਆ।
ਇੱਧਰ ਤਾਂ ਇੱਕ ਦੋ ਦੀ ਆ।
ਚੱਲ ਚੰਗਾ ਭਰਾ, ਮੈਂ ਚੱਲਦਾ ਓਏ।
ਠੀਕ ਹੈ ਜੀ।
ਆ ਵੀ ਉੱਧਰ ਛੱਡ ਦੇ ਪਰਲੇ ਪਾਸੇ kabootar.
ਐਂਡ ਤੇ ਛੱਡ ਆ ਬਈ।
ਚਿੱਟੀਆਂ ਦਾ ਕਿ ਖੱਟੀਆਂ ਦਾ?
ਚਿੱਟੀਆਂ ਦਾ
ਚਿੱਟੀਆਂ ਦਾ,
ਖਟੀਆਂ ਦਾ।
ਚੀਨਾ
ਬਘਿਆੜਾਂ ਦਾ।
ਛੱਡਿਆ ਉੱਧਰ।
ਇਹ ਮਿਲਿਆ ਹੋਊਗਾ ਕਬੂਤਰ ਇਹ ਤਾਂ।
ਆਹੋ ਬਸ।
ਬਰਸਾਂ ਲੱਭੜੀ ਪਾ ਬਈ ਤੈਨੂੰ ਗਲਾਸ ਫੜਾਇਆ ਮੈਂ।
ਉਹ ਦੇਖੀ ਦੀਪਕ ਵੀ ਆ ਗਿਆ। ਲਓ ਜੀ। ਹਾਂ, ਕਿਵੇਂ ਆ ਚੋਬਰਾ?
ਮੈਂ ਆਪੇ ਸਾਡਾ ਬੰਦਾ ਆ।
ਤੇ ਬਾਕੀ ਆਪਾਂ ਨੇ ਅੱਜ ਕਬੂਤਰ ਛੱਡੇ ਹਨਾ, ਕਿਉਂਕਿ ਮੌਸਮ ਯਾਰ ਰਾਤ ਮੀਂਹ ਹਨੇਰੀ ਆਇਆ ਸੀਗਾ ਕਾਫੀ ਤਕੜਾ, ਤਾਂ ਹੀ ਨਹੀਂ ਛੱਡੇ। ਬਾਕੀ ਆਹ ਪੱਲਾ ਦੇਖ ਲਓ, ਪਹਿਲੇ ਦੇ ਨਾਲ ਦਾ ਵੀ ਹੁੰਦਾ ਸੀ ਤੇ
ਇੱਥੇ ਨਾ ਪੈਰ ਧਰਦੀ ਬੱਚੇ ਪਏ।
ਨਹੀਂ ਨਹੀਂ,
ਓਕੇ ਰਿਪੋਰਟਾਂ
ਆ ਵੀ ਲਾਉਣਾ ਉਧਰ।
ਨਹੀਂ ਨਹੀਂ, ਇਹ ਤਾਂ ਇੱਧਰ ਹੀ ਛੱਡਣਾ।
ਟੁੱਟ ਹੀ ਗਿਆ ਉਹ।
ਆ ਰੌਂਦਰਾ ਲਾਉਣੀਆਂ
ਆਹ ਨੰਦਰਾ ਲਾਉਣੀ।
ਇੱਧਰ ਪਾਣੀ ਦਾਣੇ ਦੀ ਗਲਾਸੀ।
ਹਾਂ, ਆਹੋ ਪਾ ਦੇ।
ਤੂੰ ਸਾਲਾ ਭੁੱਖੇ ਮਾਰਨੇ ਆ।
ਨਹੀਂ, ਮੈਂ ਕੀ ਕਹਿੰਦੇ ਪਏ ਹੁਣ ਮੈਨੇ ਕਹਿੰਦੀ। ਓਏ ਲੈ,
ਯਾਰ ਮੱਦੀ ਯਾਰ, ਲੈ ਦੱਸ ਯਾਰ, ਦਾਣੇ ਦਾ ਵੀ ਪਾ ਦਿੰਦਾ ਮੁੰਡਾ ਯਾਰ, ਬਹੁਤ ਸੇਵਾ ਕਰਦਾ ਕਬੂਤਰਾਂ ਦੀ ਹਨਾ।
ਓਏ ਇੱਧਰ ਪਾਉਣੇ, ਇੱਧਰ ਖਾਲੀ ਖੁੱਡੇ ਚ ਨਹੀਂ ਪਾਉਣਾ।
ਤੇ ਇਹਦੇ ਲਈ ਇੱਕ ਵੀਡੀਓ ਨੂੰ ਲਾਈਕ ਦੇ ਦਿਓ ਦੀਪਕ ਲਈ।
ਦੋਨਾਂ ਚ ਹੀ ਪਾਉਣੇ।
ਅਸਾਂ ਜਾਈਦੇ ਕਿ ਕਿੱਧਰ ਇੱਧਰ ਪਾ ਲੈ। ਆ ਗਈ ਸੀ ਇਹ।
ਆ ਲਾਚੀ ਨਾ ਹੋਏ ਜਿਹੜਾ ਦੂਸਰਾ
ਕਿਹੜਾ ਪਾਪਾ ਜਿਹਨੇ ਸਾਥੇ ਮਾਰੀ ਸੀ?
ਨਾ ਵੀ ਕਿੱਥੇ ਹੋਈ?
ਨਹੀਂ, ਜਿਹੜਾ ਇੱਕ ਸਾਥ ਵਾਲਾ ਹੁੰਦਾ ਸੀਗਾ ਪਿੱਛੇ ਜਿਹੜਾ ਖੱਪ ਝਾੜਦਾ ਹੁੰਦਾ ਸੀ, ਖੱਪ ਝਾੜਦਾ ਹੁੰਦਾ ਸੀ, ਉਹ
ਉਹ ਤਾਂ ਨਿਕਲ ਗਿਆ।
ਅੱਛਾ ਚੀਨਾ ਆਹੀ ਹੋਣਾ ਉਹ।
ਸਾਥਿਆਂ ਵਾਲਾ
ਇੱਧਰ
ਉਹ ਵੀ ਉੱਧਰ।
ਕਾਲੇ ਸਾਥੇ ਮਾਰੀ ਜਿਹਦੇ ਖੱਬ ਘੜਦਾ ਸੀ।
ਇਹਨੂੰ ਪਾ ਤੇ ਇਹਨਾਂ ਦਾ ਲਾ ਦੇ।
ਹਾਂ,
ਇੱਥੇ ਹੋਊਗਾ ਮੈਂ ਓਏ,
ਹੈ
ਉਹ ਉਹ ਦੇਖਣਾ ਯਾਰ ਮੈਂ।
ਇਹਦੇ ਚ ਆ ਮੇਰੇ ਖਿਆਲ ਨਾਲ।
ਇਹਦੀਆਂ ਨੰਦਰਾ ਵੱਢਣੀਆਂ ਚੰਗਾ ਚੰਗਾ।
ਪਾਪਾ ਕਿਹੜੇ ਚ ਆ?
ਹਾਂ,
ਹੋ ਰਿਹਾ, ਹੋ ਰਿਹਾ, ਹੋ ਰਿਹਾ।
ਕਿੱਥੇ? ਉਹ ਕਾਲਾ ਜੀ ਨਾ ਔਲਾ।
ਹਾਂ ਆਹੀ ਆ,
ਕਿਹੜਾ
ਅੱਛਾ, ਉਹ ਜਿਹਦੇ ਸਾਥੇ ਮਾਰੇ ਸੀ।
ਆ ਰਿਹਾ, ਆ ਵੀ ਆਉਂਦਾ।
ਆ ਆਉਂਦਾ?
ਅੱਛਾ, ਉੱਡਿਆ ਬਹੁਤ ਲੱਭਦੇ ਨੂੰ ਪਤਾ ਨਹੀਂ ਕਹਾਂ।
ਕਿਉਂ ਇੰਨੀ ਕੁ ਤਾਂ ਨਿਸ਼ਾਨੀ ਉਹਨੇ ਆਪਾਂ ਨੂੰ ਹੈਗੀ ਆ।
ਹਾਂ ਵੀ।
ਬਾਕੀ ਤੁਹਾਨੂੰ ਬੱਚੇ ਬੁੱਚੇ ਦਿਖਾਤੇ ਆ ਤੇ ਕਬੂਤਰ ਤੁਹਾਨੂੰ ਭਾਪੇ ਦੇ ਅੱਗੇ ਵੀ ਦਿਖਾਏ, ਹੁਣ ਬੱਚਿਆਂ ਦਾ ਪ੍ਰੋਸੈਸ ਦਿਖਾਤਾ ਵਾ।
ਬੱਚੇ ਦਿਖਾਉਂਦੇ ਆ।
ਤੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜਿਹੜੇ ਆਪਣੇ ਚੈਨਲ ਦੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਏ ਮਿੱਤਰੋ।